The T V N R I ਦੇਖ ਰਹੇ ਹੋ ਤੁਸੀਂ, ਮੈਂ ਹਾਂ ਸੁਖਮਨ ਚੀਮਾ। ਵੱਡੀ ਖਬਰ ਨਿਕਲ ਕੇ ਸਾਹਮਣੇ ਆਈ ਹੈ ਕਿ ਇੱਕ ਵਾਰ ਮੁੜ ਤੋਂ ਸਿੱਖਾਂ ਦੇ ਨਾਲ ਵਿਤਕਰਾ ਕੀਤਾ ਗਿਆ, ਸ਼੍ਰੀ ਸਾਹਿਬ ਪਾ ਕੇ ਜਾਣ ਤੋਂ ਰੋਕਿਆ ਗਿਆ। ਸੁਰੱਖਿਆ ਮੁਲਾਜ਼ਮ ਨੇ, ਜਿਹੜੇ ਸੁਰੱਖਿਆ ਗਾਰਡ ਨੇ, ਉਹਨਾਂ ਦੇ ਵੱਲੋਂ ਰੋਕਿਆ ਗਿਆ। ਕਿਸੇ ਆਮ ਵਿਅਕਤੀ ਦੇ ਨਾਲ ਨਹੀਂ, ਬਲਕਿ ਆਮ ਕਿਸੇ ਦਿਨ ਤੇ ਨਹੀਂ, ਬਲਕਿ ਆਜ਼ਾਦੀ ਦਿਹਾੜੇ ਮੌਕੇ ਇਹ ਸਿੱਖਾਂ ਦੇ ਨਾਲ ਵਿਤਕਰਾ ਕਰਨ ਦੀ ਕੋਸ਼ਿਸ਼ ਕੀਤੀ ਗਈ, ਸਿੱਖਾਂ ਨੂੰ ਜਿਹੜਾ ਮਹਿਸੂਸ ਕਰਾਉਣ ਦੀ ਕੋਸ਼ਿਸ਼ ਕੀਤੀ ਗਈ। ਹਾਲਾਂਕਿ ਇਸ ਤੋਂ ਪਹਿਲਾਂ ਵੀ ਘਟਨਾ ਵਾਪਰ ਚੁੱਕੀ ਹੈ ਕਿ ਰਾਜਸਥਾਨ ਦੇ ਵਿੱਚ ਜਦੋਂ ਇੱਕ ਸਿੱਖ ਬੱਚੀ ਪੇਪਰ ਦੇਣ ਜਾਂਦੀ ਹੈ ਤਾਂ ਉਸ ਨੂੰ ਜਿਹੜਾ ਸ਼੍ਰੀ ਸਾਹਿਬ ਉਤਾਰਨ ਦੀ, ਕਕਾਰ ਉਤਾਰਨ ਦੀ ਗੱਲ ਆਖੀ ਜਾਂਦੀ ਹੈ, ਪਰ ਉਹ ਆਪਣੇ ਧਰਮ ਦੇ ਉੱਪਰ ਪੱਕੀ ਰਹਿੰਦੀ ਹੈ, ਪੇਪਰ ਨਹੀਂ ਦਿੰਦੀ ਤੇ ਉਹ ਉਸ ਪੇਪਰ ਦੇ ਵਿੱਚੋਂ ਵਾਪਸ ਆ ਜਾਂਦੀ ਹੈ। ਹਾਲਾਂਕਿ sgpc ਨੇ ਵੀ ਐਕਸ਼ਨ ਲਿਆ ਸੀ, ਪਰ ਇੱਕ ਹੋਰ ਤਾਜ਼ਾ ਘਟਨਾ ਵਾਪਰ ਚੁੱਕੀ ਹੈ ਜਿੱਥੇ ਕਿ ਇੱਕ ਪਿੰਡ ਦੇ ਸਰਪੰਚ ਦੇ ਨਾਲ ਵਾਪਰੀ ਹੈ। ਆਜ਼ਾਦੀ ਦਿਹਾੜੇ ਦੇ ਸਮਾਗਮ ਦੇ ਵਿੱਚ ਸ਼ਾਮਲ ਹੋਣ ਤੋਂ ਰੋਕਿਆ ਗਿਆ। ਦਰਅਸਲ ਪਿੰਡ ਨਾਭਾ ਦੇ ਪਿੰਡ ਕਾਲਸਨਾ ਦਾ ਜਿਹੜਾ ਸਰਪੰਚ ਆ, ਉਸਨੇ ਆਜ਼ਾਦੀ ਦਿਹਾੜੇ ਮੌਕੇ ਉਸ ਨੂੰ ਬਕਾਇਦਾ ਤੌਰ ਤੇ ਪਹਿਲਾਂ ਇੱਕ ਚਿੱਠੀ ਆਉਂਦੀ ਹੈ ਕਿ ਆਜ਼ਾਦੀ ਦਿਹਾੜੇ ਮੌਕੇ ਅਸੀਂ ਤੁਹਾਨੂੰ ਚੁਣਿਆ ਹੈ ਤਾਂ ਲਾਲ ਕਿਲੇ ਦੇ ਇਸ ਸਮਾਗਮ ਦੇ ਵਿੱਚ ਤੁਸੀਂ ਸ਼ਾਮਲ ਹੋਏ ਹੋ। ਦੋ ਮਹੀਨੇ ਪੂਰਾ ਪ੍ਰੋਸੈਸ ਚੱਲਦਾ, ਕਾਗਜ਼ ਪੱਤਰ ਵੈਰੀਫਿਕੇਸ਼ਨ ਹੁੰਦੇ ਨੇ, ਤਾਂ ਜਦੋਂ ਉਸ ਮੌਕੇ ਸਾਰਾ ਕੁਝ ਵੈਰੀਫਿਕੇਸ਼ਨ ਹੋਣ ਤੋਂ ਬਾਅਦ ਤੇਰਾਂ ਅਗਸਤ ਨੂੰ ਦਿੱਲੀ ਜਿਹੜਾ ਲਾਲ ਕਿਲੇ ਤੇ ਪਹੁੰਚਦੇ ਨੇ, ਉੱਥੇ ਰਿਹਰਸਲਾਂ ਵੀ ਹੋ ਜਾਂਦੀਆਂ ਨੇ, ਜਿਹੜਾ ਸਮਾਗਮ ਦੇ ਵਿੱਚ ਸ਼ਾਮਲ ਹੁੰਦਾ ਤੇ ਉੱਥੇ ਸਰਪੰਚ ਗੁਰਧਿਆਨ ਸਿੰਘ ਨੂੰ ਸਮਾਗਮ ਦੇ ਵਿੱਚ ਇਸ ਕਰਕੇ ਜਾਣ ਤੋਂ ਰੋਕਿਆ ਜਾਂਦਾ ਕਿਉਂਕਿ ਉਸਦੇ ਸ੍ਰੀ ਸਾਹਿਬ ਪਹਿਨਿਆ ਹੁੰਦਾ, ਜਾਣੀ ਕਿ ਉਹ ਅੰਮ੍ਰਿਤ ਛਕਿਆ ਹੁੰਦਾ, ਉਸਦੇ ਕਿਰਪਾਨ ਪਹਿਨੀ ਹੁੰਦੀ ਹੈ। ਜਾਣੀ ਕਿ ਹੁਣ ਇੱਕ ਵਾਰ ਫਿਰ ਤੋਂ ਸਿੱਖਾਂ ਦੇ ਨਾਲ ਵਿਤਕਰਾ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਇਸ ਸਰਕਾਰ ਦੇ ਵੱਲੋਂ ਖੁਦ ਬੁਲਾ ਕੇ ਵਿਤਕਰਾ ਕੀਤਾ ਗਿਆ। ਸਰਕਾਰ ਨੇ ਪਹਿਲਾਂ ਚਿੱਠੀ ਭੇਜ ਕੇ ਸਮਾਗਮ ਦੇ ਵਿੱਚ ਬੁਲਾਇਆ। ਦਰਅਸਲ ਇਸ ਆਜ਼ਾਦੀ ਦਿਵਸ ਦੇ ਸਮਾਗਮ ਦੇ ਵਿੱਚ ਕੁੱਲ ਭਾਰਤ ਦੇ ਵਿੱਚੋਂ ਸੌ ਪੰਚਾਇਤਾਂ ਸ਼ਾਮਲ ਹੋਈਆਂ ਸੀ ਤੇ ਪੰਜਾਬ ਦੇ ਵਿੱਚੋਂ ਛੇ ਪੰਚਾਇਤਾਂ ਨੇ ਸ਼ਾਮਲ ਹੋਣਾ ਸੀ, ਤੇ ਉਸ ਦੇ ਵਿੱਚ ਨਾਭਾ ਦੇ ਪਿੰਡ ਕਾਲਸਨਾ ਦਾ ਸਰਪੰਚ ਗੁਰਧਿਆਨ ਸਿੰਘ ਵੀ ਉਸ ਨੂੰ ਸਮਾਗਮ ਦੇ ਵਿੱਚ ਸ਼ਾਮਲ ਹੋਣ ਲਈ ਸੱਦਾ ਆਇਆ ਤੇ ਉਸ ਤੋਂ ਬਾਅਦ ਕਾਗਜ਼ ਜਮ੍ਹਾਂ ਹੁੰਦੇ ਨੇ ਤੇ ਜਦੋਂ ਸ਼ਾਮਲ ਹੋਣ ਲਈ ਜਿਹੜਾ ਗੁਰਸਿੱਖ ਸਰਪੰਚ ਆਪਣੇ ਕਕਾਰਾਂ ਦੇ ਨਾਲ ਉੱਥੇ ਜਾਂਦਾ, ਕਕਾਰ ਪਹਿਨੇ ਹੁੰਦੇ ਨੇ ਕਿਉਂਕਿ ਉਸਨੇ ਅੰਮ੍ਰਿਤ ਛਕਿਆ, ਤੇ ਸੁਰੱਖਿਆ ਗਾਰਡ ਨੇ ਸਰਪੰਚ ਨੂੰ ਜਿਹੜਾ ਰੋਕਿਆ ਜਾਂਦਾ ਕਕਾਰਾਂ ਦੇ ਉੱਪਰ। ਇਹ ਗੱਲ ਆਖੀ ਜਾਂਦੀ ਹੈ ਕਿ ਤੁਸੀਂ ਕਕਾਰ ਉਤਾਰ ਕੇ ਅੰਦਰ ਜਾ ਸਕਦੇ ਹੋ, ਪਰ ਉਸ ਸਰਪੰਚ ਨੇ ਦ੍ਰਿੜਤਾ ਰੱਖੀ, ਆਪਣੇ ਧਰਮ ਦੇ ਉੱਪਰ ਪੱਕਾ ਰਹਿੰਦਾ। ਉਹ ਕਹਿੰਦਾ ਕਿ ਮੈਂ ਇਸ ਸਮਾਗਮ ਦੇ ਵਿੱਚ ਸ਼ਾਮਲ ਨਹੀਂ ਹੋਵਾਂਗਾ, ਪਰ ਆਪਣੇ ਧਰਮ ਦੇ ਵਿੱਚ ਪੱਕਾ ਰਹਾਂਗਾ। ਹਾਲਾਂਕਿ ਇਸ ਗੱਲ ਨੂੰ ਲੈ ਕੇ ਪਹਿਲਾਂ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਐਕਸ਼ਨ ਲੈ ਚੁੱਕੀ ਹੈ, ਕੇਂਦਰ ਸਰਕਾਰ ਤੱਕ ਗੱਲ ਪਹੁੰਚੀ ਹੈ। ਜਦੋਂ ਰਾਜਸਥਾਨ ਦੇ ਵਿੱਚ ਘਟਨਾ ਵਾਪਰਦੀ ਹੈ ਕਿ ਇੱਕ ਸਿੱਖ ਬੱਚੀ ਨੂੰ ਪੇਪਰ ਦੇਣ ਤੋਂ ਰੋਕਿਆ ਜਾਂਦਾ, ਤੇ ਹੁਣ ਇੱਕ ਹੋਰ ਘਟਨਾ ਵਾਪਰ ਚੁੱਕੀ ਹੈ। ਹਾਲਾਂਕਿ ਬਹੁਤ ਵਾਰ ਘਟਨਾਵਾਂ ਜਹਾਜ਼ਾਂ ਦੇ ਵਿੱਚ ਵੀ ਵਾਪਰਦੀਆਂ ਨੇ ਕਿ ਕਿਸ ਤਰੀਕੇ ਏਅਰਲਾਈਨਾਂ ਇਹ ਇਤਰਾਜ਼ ਕਰਨ ਲੱਗ ਜਾਂਦੀਆਂ ਨੇ ਕਿ ਤੁਸੀਂ ਕਿਰਪਾਨ ਪਾ ਕੇ, ਸ਼੍ਰੀ ਸਾਹਿਬ ਪਾ ਕੇ ਜਿਹੜਾ ਸਫ਼ਰ ਨਹੀਂ ਕਰ ਸਕਦੇ, ਤਾਂ ਇੱਕ ਵੱਡੀ ਘਟਨਾ ਆਜ਼ਾਦੀ ਦਿਹਾੜੇ ਮੌਕੇ ਵਾਪਰ ਚੁੱਕੀ ਹੈ।